फरीदकोट पुलिस पिछले कई साल सबाफाश हो बहुत वीडियो मात्रा तेरो रिकवर हुई है बारह टन जीरो जीरो के जी हीरोइन रिकवर हुई और एच मैं बहुत शलाघा करा अपनी पूरी टीम का which was ably led by SPD Sandeep Badhera DSP Faridkot Trilochana Singh SHO सदर फरीदकोट Rajesh te in charge PP Gullewala Sukmander inane te puri team ne ek technical based aur ek source based operation chalande hove do hafte di mehnat to baad e pura jada drug cartel module hai e bust kita hai e dech zikar karn yo gal e vi hai ਇਹ ਸਾਰਾ ਹੀ ਜਿਹੜਾ ਕਨਸਾਈਨਮੈਂਟ ਹੈ ਇਹ ਡਰੋਨਸ ਰਾਹੀਂ ਪਾਕਿਸਤਾਨ ਤੋਂ ਆਇਆ ਹੈ ਔਰ ਇਹਦੇ ਵਿੱਚ ਜਿਹੜੇ ਬੈਕਵਰਡ ਲਿੰਕੇਜਸ ਮੁਦਲੀ ਤਬਦੇਸ਼ ਤੋਂ ਸਾਨੂੰ ਪਤਾ ਚੱਲੇ ਉਹ ਵੀ ਇੱਕ ਕ੍ਰਾਸ ਬਾਰਡਰ ਜਿਹੜਾ ਨਾਰਕੋ ਮੋਡਿਊਲ ਹੈ ਉਹਦੀ ਤਰਫ ਇਸ਼ਾਰਾ ਕਰਦੇ ਪਏ ਨੇ ਇਹ ਚ ਇਸ ਤੋਂ ਪਹਿਲਾਂ ਕਦੇ ਵੀ ਫਰੀਦਕੋਟ ਜ਼ਿਲ੍ਹੇ 'ਚ ਇੱਡੀ ਵੱਡੀ ਕਨਸਾਈਨਮੈਂਟਸ ਦੀ ਰਿਕਵਰੀ ਨਹੀਂ ਹੋਈ ਹੈ ਜਿਹੜੇ ਦੋ ਅਕਿਊਜ਼ਡ ਇਸ ਪੂਰੇ ਮੈਟਰ 'ਚ ਅਰੈਸਟ ਹੋਏ ਨੇ ਉਹ ਚ ਇੱਕ ਬੰਦਾ ਹੈ ਸੁਪਰੀਤ ਸਿੰਘ ਜੋ ਪਿੰਡ ਝਾੜੀ ਵਾਲਾ ਪੀਐਸ ਸਦਰ ਫਰੀਦਕੋਟ ਦਾ ਵਸਨੀਕ ਹੈ ਤੇ ਦੂਜਾ ਜਿਹੜਾ ਬੰਦਾ ਹੈ ਉਹਦਾ ਨਾਮ ਹੈ ਕਦਰ ਸਿੰਘ ਉਹ ਪਿੰਡ ਵਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤਾਂ ਇਹਨਾਂ ਦੋਵਾਂ ਨੇ ਮਿਲ ਕੇ ਇੱਕ ਕਨਸਾਈਨਮੈਂਟ ਇਣਾ ਕੋ ਲਾਇਆ ਸੀ ਬਾਰੋ ਔਰ ਇਹਨਾਂ ਨੇ ਇੱਥੇ ਇਹਨੂੰ ਸਟੋਰ ਕੀਤਾ ਹੋਇਆ ਸੀ ਫਰੀਦਕੋਟ ਪਿੰਡ ਝਾੜੀ ਵਾਲਾ ਵਿਖੇ ਤੇ ਇਹਨਾਂ ਨੇ ਇਹ ਗਾਂ ਤੋਂ ਗਾਂ ਅੱਗੇ ਸਪਲਾਈ ਕਰਨਾ ਸੀ ਇਹ ਚ ਜਦੋਂ ਸਾਨੂੰ ਇਸ ਬਾਰੇ ਇੱਕ ਇਨਫੋਰਮੇਸ਼ਨ ਮਿਲੀ ਤਾਂ ਅਸੀਂ ਇਮੀਡੀਏਟਲੀ ਐਫ ਆਈ ਆਰ ਨੰਬਰ 212 ਡੇਟਿਡ 8/9/25 ਰਜਿਸਟਰ ਕੀਤੀ ਪੀ ਐਸ ਸਦਰ ਫਰੀਦਕੋਟ ਅੰਡਰ ਸੈਕਸ਼ਨ 21 ਐਂਡ 23 ਐਨ ਡੀ ਪੀ ਐਸ ਐਕਟ ਤਾਂ ਹੋਂ ਗਾਂ ਤੋਂ ਗਾਂ ਜਿਹੜੀ ਤਵਦੀਸ਼ ਹੈ ਉਹ ਚ ਅਸੀਂ ਪ੍ਰੋਪਰ ਇਹਦੇ ਲਿੰਕੇਜਸ ਅਸੀਂ ਇਨਸਟੈਬਲਿਸ਼ ਕਰਾਂਗੇ ਇਹਦੇ ਬੈਕਵਰਡ ਲਿੰਕੇਜਸ ਵੀ ਅਸੀਂ ਸਟੈਬਲਿਸ਼ ਕਰਾਂਗੇ ਤੇਕ ਪ੍ਰੋਪਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਇਹ ਚਾ ਇਹਨ ਦੋਵਾਂ ਬੰਦਿਆਂ ਨੂੰ ਕਿਸੇ ਨੇ ਕੋਈ ਹਵਾਲਾ ਰਾਹੀਂ ਪੈਸੇ ਭੇਜੇ ਜਾਂ ਇਹ ਅੱਗੇ ਕਿਹਨੂੰ ਸਪਲਾਈ ਕਰਨਾ ਸੀ ਤੇ ਇਹਦੇ ਬੈਕਵਰਡ ਇਹ ਕਿੱਥੋਂ ਇਹਨਾਂ ਦੀ ਸੋਰਸ ਹੈ ਜਾਂ origin point ਹੈ ਇਹ ਸਾਰੀ ਹੀ ਚੀਜ਼ਾਂ ਅਸੀਂ ਆਈਡੈਂਟੀਫਾਈ ਕਰਕੇ ਉਹ ਸਾਰੇ ਹੀ ਬੰਦਿਆਂ ਨੂੰ ਅਸੀਂ ਨੋਮੀਨੇਟ ਕਰਾਂਗੇ ਤਾਂ ਇਹਨੂੰ ਅਰੈਸਟ ਕਰਾਂਗੇ ਇਸ ਮੋਡਿਊਲ ਦੇ ਬਸਟ ਹੋਣ ਨਾਲ ਇਸ ਇਲਾਕੇ ਦੀ ਇਹ ਵਨ ਆਫ ਦਾ ਬਿਗੇਸਟ ਰਿਕਵਰੀਜ਼ ਹੈ ਤੇ ਜਿਵੇਂ ਮੈਂ ਕਿਹਾ ਫਰੀਦਕੋਟ ਦੀ ਅੱਜ ਤੱਕ ਦੀ ਇਹ ਸਭ ਤੋਂ ਵੱਡੀ ਹੀਰੋਇਨ ਦੀ ਰਿਕਵਰੀ ਹੈ ਤਾਂ ਇਸ ਇੱਕ ਰਿਕਵਰੀ ਦੇ ਬਾਅਦ ਇਹ ਪੂਰਾ ਜਿਹੜਾ ਹੈਗਾ ਕਾਰਟਲ ਇਹਦੀ ਬੈਕਬੋਨ ਅਸੀਂ ਬ੍ਰੇਕ ਕਰਨ ਚ ਕਾਮਯਾਬ ਹੋਏ ਹਾਂ ਤੇ ਅੱਗੇ ਵੀ ਅਸੀਂ ਇਸੇ ਤੰਦੇ ਹੀ ਨਾਲ ਕੰਮ ਕਰਦੇ ਰਹਾਂਗੇ ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਕਿ ਇੱਕ ਵੱਡੀ ਰਿਕਵਰੀ ਫੀਸਕੋਟ ਜਿਲ੍ਹੇ ਵਿੱਚ ਪਹਿਲੀ ਵਾਰ ਹੋਈ ਹੈ ਖਾਸ ਕਰਕੇ ਦੇਖਿਆ ਤਾਂ ਜ਼ਿਆਦਾਤਰ ਇਹ ਸ਼ਰਦੀ ਇਲਾਕਿਆਂ ਚ ਨਹੀਂ ਸਭ ਪਰ ਇਹ ਦੇਖਿਓ ਕਿ ਕਿਤੇ ਸ਼ਰਦੀ ਏਰੀਆ ਚ ਜੋ ਇਹ ਹੁਣੇ ਦੂਸਰੇ ਇਲਾਕਿਆਂ ਵੱਲ ਮੂਵ ਕਰਦੇ ਨੇ ਨਸ਼ਾ ਤਸਕਰ ਦੇਖਿਓ ਸਰਕਾਰ ਪੰਜਾਬ ਸਰਕਾਰ ਦਾ ਜਿਹੜਾ ਪ੍ਰੋਜੈਕਟ ਚੱਲਦਾ ਪਿਆ ਹੈ ਯੁੱਧ ਨਸ਼ਾ ਵਿਰੁੱਧ ਅੰਡਰ ਦ ਗਾਈਡੈਂਸ ਐਂਡ ਪਰਸਨਲ ਸੁਪਰਵੀਜ਼ਨ ਆਫ आवर ਵਰਦੀ ਡੀਜੀ ਸਰ ਤੋਂ ਉਸਤੇ ਇਹ ਜਿਹੜੇ ਨਸ਼ਾ ਤਸਕਰ ਹੈ ਇਹਨਾਂ ਨੂੰ ਹੁਣ ਕੋਈ ਰਾਹ ਨਹੀਂ ਅੱਗੇ ਲੱਭਦਾ ਪਿਆ ਬਿਕੋਜ਼ ਆਫ ਦ ਐਕਸਟ੍ਰੀਮ ਕ੍ਰੈਕਡਾਊਨ ਔਨ THEIR ਫੂਟ ਸੋਲਜਰਸ ਤਾਂ ਹੁਣ ਇਹਨਾਂ ਨੇ ਆਪਣਾ ਏਰੀਆ ਆਫ ਆਪਰੇਸ਼ਨ ਇਹਨਾਂ ਨੇ ਆਪਣਾ ਮੋਡਸ ਆਪਰੇਂਡੀ ਸਾਰਾ ਕੁਝ ਇਹਨਾਂ ਨੇ ਚੇਂਜ ਕੀਤਾ ਹੈ ਤੇ ਅਸ ਫਰੀਦਕੋਟ ਪੁਲਿਸ ਪੰਜਾਬ ਪੁਲਿਸ ਦੀ ਇਹ ਕਾਮਯਾਬੀ ਹੈ ਕਿ ਇਹ ਭਾਵੇਂ ਕਿੰਨੀ ਵੀ ਕੋਸ਼ਿਸ਼ ਕਰ ਲੈਣ ਬਟ ਅਸੀਂ ਇਹਨਾਂ ਨੂੰ ਕਿਤੇ ਵੜਨ ਨਹੀਂ ਦੇਵਾਂਗੇ ਤੇ ਜਿੱਥੇ ਵੀ ਇਹ ਜਾਵਾਂਗੇ ਅਸੀਂ ਉਸ ਤੋਂ ਪਹਿਲਾਂ ਇਹਨਾਂ ਨੂੰ ਫੜ ਲਾਂਗੇ ਵੀਲ ਨਾਟ ਅਲਾਉ ਥੈਮ ਟੂ ਡੂਇੰਗ ਡਰੋਨ ਦੀ ਵੀ ਕਲਾ ਆ ਰਹੀ ਛਿ ਕਿਤੇ ਡਰੋਨ ਜਰੀਏ ਜਰਾ ਯੈਸ ਜਿਹੜੀ ਮਡਲੀ ਪੁੱਛ ਕੇ ਚ ਤੋਂ ਔਰ ਮਡਲੀ ਜਿਹੜੀ ਤਵਦੀਸ਼ ਤੋਂ ਪਤਾ ਚੱਲਿਆ ਹੈ ਕਿ ਇਹ ਕਨਸਾਈਨਮੈਂਟ ਹੀ ਪੂਰਾ ਡ੍ਰੋਨ ਰਾਹੀਂ ਆਇਆ ਹੈ ਕਿਉਂਕਿ ਇਹ ਬਹੁਤ ਹੈਵੀ ਕਨਸਾਈਨਮੈਂਟ ਹੈ ਤੇ ਜਿਹੜੇ ਇਹਦੇ ਪੈਕੇਟਸ ਨੇ ਉਤੇ ਵੀ ਕੁਝ ਸਾਨੂੰ ਇਸ ਟਾਈਪ ਦੇ ਇਨਸਿਗਨੀਅਸ ਸਾਨੂੰ ਮਿਲੇ ਜਿਸसे ਇਹ ਗੱਲ ਬਿਯੋਂਡ ਆਊਟ ਇਸਟੈਬਲਿਸ਼ ਹੁੰਦੀ ਹੈ ਕਿ ਇਹ ਕ੍ਰਾਸ ਬਾਰਡਰ ਕਨਸਾਈਨਮੈਂਟ ਹੈ ਹੁਣ ਅਸੀਂ ਇਹਨਾਂ ਦੀ ਪ੍ਰੋਪਰ ਇੱਕ ਫਾਈਨੈਂਸ਼ੀਅਲ ਔਰ ਟੈਕਨੀਕਲ ਇਨਵੈਸਟੀਗੇਸ਼ਨ ਕਰਾਂਗੇ ਇਹਨਾਂ ਦੇ ਫੋਨਸ ਦੀ ਵੀ ਤੇ ਇਹਨਾਂ ਦੀ ਵੀ ਪ੍ਰੋਪਰ ਪੁੱਛਕਿਛ ਹੋਊਗੀ ਤੇ ਗਾਂ ਤੋਂ ਗਾਂ ਜਿਹੜੇ ਵੱਡੇ ਮਗਰਮਚ ਨੇ ਉਹਨਾਂ ਤੱਕ ਅਸੀਂ ਪਹੁੰਚਾਂਗੇ ਇਹ ਵੀ ਇੱਕ ਵੱਡੇ ਮਗਰਮਚ ਹੀ ਹੈਗੇ ਅਗਰੇ ਦੀ ਇੱਕ ਗ੍ਰੇਡ ਕਰ ਸਕਿਆ ਆਪਾਂ ਜਿਹੜੇ ਸਰਹੱਦ ਪਾਰ ਬੈਠੇ ਨੇ ਸ਼ਾਤਸ ਤੋਂ ਉਹਨਾਂ ਨੂੰ ਦੇਖਿਏ ਇਹ ਪ੍ਰਚਾਰ ਅਕਲ ਰਾਤ ਕੋ ਹੋਇਆ ਹੈ ਅਰਾਊਂਡ 8:00 ਔਰ ਹੁਣ ਸਾਡੀ ਤਫਦੀਸ਼ ਜਿਹੜੀ ਹੈਗੀ ਇਹਨਾਂ ਨੂੰ ਅਸੀਂ ਪ੍ਰੋਪਰ ਕੋਰਟ 'ਚ ਅਸੀਂ ਪੇਸ਼ ਕਰਾਂਗੇ ਔਰ ਮਾਨਜੂਗ ਅਦਾਲਤ 'ਚ ਅਸੀਂ ਇਹਨਾਂ ਦੇ ਰਿਮਾਂਡਸ ਲੈ ਕੇ ਫਿਰ ਅਸੀਂ ਇਹ ਅੱਗੇ ਜਿਹੜੀ ਲਿੰਕਸ ਹੈ ਮੋ ਐਸਟੈਬਲਿਸ਼ ਕਰਾਂਗੇ ਜੋ ਵੀ ਨਈ ਗੱਲ ਸਾਡੇ ਸਾਹਮਣੇ ਆਊਗੀ ਉਹ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨਾਲ ਸ਼ੇਅਰ ਕਰਾਂਗੇ ਫ੍ਰੈਂਡ